ਨਗਰ ਨਿਗਮ ਕਮਿਸ਼ਨਰ ਗੁਰਪ੍ਰੀਤ ਸਿੰਘ ਔਲਖ ਨੇ ਗੋਲਡਨ ਗੇਟ ਦੇ ਪੇਂਟ ਕੰਮ ਦੀ ਜਾਂਚ ਕੀਤੀ ਅਤੇ ਜੀ.ਟੀ. ਰੋਡ, ਸ਼ੇਰਾਂਵਾਲਾ ਗੇਟ ਅਤੇ ਆਈ.ਡੀ.ਐਚ. ਮਾਰਕੀਟ ਵਿੱਚ ਸਫਾਈ ਦੀ ਅਚਾਨਕ ਜਾਂਚ ਕੀਤੀ। ਅੰਮ੍ਰਿਤਸਰ ਨਗਰ ਨਿਗਮ ਦੇ ਕਮਿਸ਼ਨਰ ਗੁਰਪ੍ਰੀਤ ਸਿੰਘ ਔਲਖ ਸ਼ਹਿਰ ਦੀ ਸੁੰਦਰਤਾ ਲਈ ਹੋ ਰਹੇ ਵਿਕਾਸ ਕਾਰਜਾਂ ਉੱਤੇ ਨਿਰੰਤਰ ਨਿਗਰਾਨੀ ਰੱਖ ਰਹੇ ਹਨ। ਕਮਿਸ਼ਨਰ ਗੁਰਪ੍ਰੀਤ ਸਿੰਘ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਦੱਸਿਆ ਕਿ ਗੋਲਡਨ ਗੇਟ ਦੇ ਪੇਂਟ ਕੰਮ 44.80 ਲੱਖ ਦੀ ਲਾਗਤ ਨਾਲ ਕੀਤਾ ਜਾ ਰਿਹਾ ਹੈ, ਜਿਸ ਵਿੱਚ ਲਗਭਗ 50% ਕੰਮ ਪੂਰਾ ਹੋ ਚੁੱਕਿਆ ਹੈ ਅਤੇ ਬਾਕੀ ਕੰਮ ਅਗਲੇ 2 ਮਹੀਨਿਆਂ ਵਿੱਚ ਪੂਰਾ ਕਰ ਲਿਆ ਜਾਵੇਗਾ। ਉਹਨਾਂ ਨੇ ਜੀ.ਟੀ. ਰੋਡ ਤੋਂ ਰਾਮ ਤਲਾਈ ਤੱਕ ਅਤੇ ਫਿਰ ਸ਼ੇਰਾਂਵਾਲਾ ਗੇਟ, ਮਹਾਨ ਸਿੰਘ ਗੇਟ, ਆਈ.ਡੀ.ਐਚ. ਮਾਰਕੀਟ ਅਤੇ ਹੁਸੈਨਪੁਰਾ ਤੱਕ ਸਫਾਈ ਦੀ ਅਚਾਨਕ ਜਾਂਚ ਵੀ ਕੀਤੀ।
ਗੇਟ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਨਗਰ ਨਿਗਮ ਕਮਿਸ਼ਨਰ ਗੁਰਪ੍ਰੀਤ ਸਿੰਘ ਔਲਖ ਇਸ ਵੇਲੇ ਸਾਡੇ ਨਾਲ ਮੌਜੂਦ ਨੇ। ਗੱਲਬਾਤ ਕਰਦੇ ਹਾਂ ਵੀ ਗੋਲਡਨ ਗੇਟ ਦਾ ਦੌਰਾ ਕੀਤਾ ਹੈ, ਕੀ ਇਹਨਾਂ ਨੇ ਇੱਥੇ ਜਾਇਜ਼ਾ ਲਿੱਤਾ ਜੀ? ਸਰ, ਇੱਥੇ ਅੱਜ ਪੁੱਜੇ ਹੋ ਗੋਲਡਨ ਗੇਟ ਤੇ, ਕੀ ਜਾਇਜ਼ਾ ਲਿੱਤਾ ਜੀ?
ਗੋਲਡਨ ਗੇਟ ਸਾਡੀ ਸ਼ਹਿਰ ਦੀ ਐਂਟਰੀ ਦਾ ਗੇਟ ਹੈ। ਇੱਕ ਉਹ ਗੇਟ ਹੈ ਜਿਹੜਾ ਹਰ ਰੋਜ਼ ਹਰ ਜਿਹੜਾ ਬੰਦਾ ਅੰਮ੍ਰਿਤਸਰ ਸ਼ਹਿਰ 'ਚ ਵੜਦਾ, ਉਹਨੇ ਇਹ ਦੇਖਣਾ ਹੈ। ਸੋ ਇਹਦਾ ਅਸੀਂ ਅਸ਼ੋਰ ਕਰ ਰਹੇ ਹਾਂ ਵੀ ਇਹਦੀ ਫਾਈਨੈਸਟ ਕੁਆਲਿਟੀ ਤੇ ਬੈਸਟ ਤਰੀਕੇ ਨਾਲ ਇਹਦਾ ਸਾਰਾ ਕੰਮ ਹੋ ਸਕੇ, ਤਾਂ ਕਿ ਜਿਹੜਾ ਵੀ ਸ਼ਹਿਰ ਦੇ ਅੰਦਰ ਵੜੇ, ਉਹਨੂੰ ਇੱਕ ਪ੍ਰਾਊਡ ਫੀਲਿੰਗ ਆਏ ਕਿ ਆਹ ਮੇਰਾ ਸ਼ਹਿਰ ਹੈ ਤੇ ਮੈਂ ਇਹਦੇ ਅੰਦਰ ਵੜ ਰਿਹਾ। ਸੋ ਅੱਜ ਆਉਣ ਦਾ ਮਕਸਦ ਸੀਗਾ, ਇੱਕ ਤਾਂ ਜਿਹੜੀ ਇਨੀਸ਼ੀਅਲ ਰਿਪੇਅਰ ਹੈ, ਜਿਹੜੀ ਲੋਹੇ ਦੀ ਰਿਪੇਅਰ ਹੈ, ਉਹ ਇਸ ਸਟੇਜ ਤੇ ਹੋਣੀ ਹੈ ਪੇਂਟ ਤੋਂ ਪਹਿਲਾਂ, ਵੀ ਉਹ ਜੋ ਰਸਟਡ ਹੈ, ਜੋ ਉਹ ਜੰਗਾਲਿਆ ਹੋਇਆ, ਉਹਨੂੰ ਠੀਕ ਕਰ ਰਹੇ ਕਿ ਨਹੀਂ ਕਰ ਰਹੇ। ਤੇ ਉਸ ਤੋਂ ਬਾਅਦ ਹੁਣ ਪ੍ਰਾਈਮਰ ਤੇ ਪ੍ਰਾਈਮਰ ਤੋਂ ਬਾਅਦ ਇਹ ਪੇਂਟ ਦੇ ਕੋਟ ਹੋਣੇ ਨੇ।
ਗੱਲ ਕੀਤੀ ਸਰ, ਰਾਤ ਦੇ ਸਮੇਂ ਵਿੱਚ ਲਾਈਟਾਂ ਲੱਗੀਆਂ ਹੁੰਦੀਆਂ ਸੀ, ਹੁਣ ਵੀ ਲਾਈਟਾਂ ਵੈਸੇ ਚੱਲ ਰਹੀ ਵੀ ਉਹ ਵੀ ਧਿਆਨ ਰੱਖਿਆ ਜਾਵੇ ਲਾਈਟਾਂ।
ਲਾਈਟਾਂ ਲੱਗੀਆਂ ਹੋਈਆਂ ਨੇ ਜੀ, ਲਾਈਟਾਂ ਸਾਰੀਆਂ ਉਵੇਂ ਜਗਦੀਆਂ ਨੇ। ਉਹਨਾਂ ਨੂੰ ਅਸੀਂ ਇੱਕ ਵਾਰ ਰੀਫੋਕਸ ਕਰਕੇ ਦੁਬਾਰਾ ਵੀ, ਤਾਂ ਕਿ ਸਾਰੀ ਜਿਹੜੀ ਇਲੂਮੀਨੇਸ਼ਨ ਆ ਉਹ ਪੂਰੀ ਕਲੀਅਰ ਨਜ਼ਰ ਆਏ, ਉਹ ਕਰਾਂਗੇ।
ਲਾਗੇ ਛਾਗੇ ਦਾ ਜਿਹੜਾ ਹੈਗਾ ਉਹਦਾ ਵੀ ਧਿਆਨ ਰੱਖਿਆ ਜਾਵੇ, ਜਿੱਦਾਂ ਗ੍ਰੀਨ ਬੈਲਟਾਂ ਜਾਂ ਹੋਰ ਵੀ ਲਾਗੇ ਛਾਗੇ ਦੇ।
ਉਹ ਅਸੀਂ ਆਲਰੇਡੀ ਸੀਐਸਆਰ ਐਕਟੀਵਿਟੀ ਵਿੱਚ ਦੇ ਦਿੱਤਾ ਹੈ। ਗੋਲਡਨ ਗੇਟ ਸਾਡਾ ਓਸਵਾਲ ਨੇ, ਸੌਰੀ, ਓਸੀਐਮ ਨੇ ਲਿਆ, ਸੋ ਉਹੀ ਇਹਨੂੰ ਮੇਨਟੇਨ ਕਰਨਗੇ ਤੇ ਉਹ ਗ੍ਰੀਨ ਬੈਲਟ ਵਗੈਰਾ ਸਾਰਾ ਧਿਆਨ ਰੱਖਣਗੇ। ਬਾਕੀ ਅੱਜ ਵੀ ਮੈਂ ਅਪ ਟਿਲ ਭੰਡਾਰੀ ਬ੍ਰਿਜ ਸਾਰੀ ਚੈਕਿੰਗ ਕਰਦਾ ਹੋਇਆ ਫਿਰ ਜਾਊਂਗਾ।
ਕਮਿਸ਼ਨਰ ਗੁਰਪ੍ਰੀਤ ਸਿੰਘ ਔਲਖ ਸਾਡੇ ਨਾਲ ਮੌਜੂਦ ਹਨ। ਉਹਨਾਂ ਨਾਲ ਖਾਸ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਗੋਲਡਨ ਗੇਟ ਦੇ ਵਿੱਚ ਜਿਹੜਾ ਬਿਊਟੀਫਿਕੇਸ਼ਨ ਦਾ ਕੰਮ ਚੱਲ ਰਿਹਾ ਸੀ, ਉਹਦਾ ਉਹ ਜਾਇਜ਼ਾ ਲੈਣ ਵਾਸਤੇ ਆਏ ਸਨ। Amritsar Fastway khabarnama ਲਈ ਰਕੇਸ਼ ਕੁਮਾਰ।